ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਖਾਰੇ ਦੇ ਵਿੱਚ। ਖਾਰਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ। ਤੇ ਇਹ ਪਿੰਡ ਜਦੋਂ ਤੁਸੀਂ ਫਰੀਦਕੋਟ ਤੋਂ ਜਾਂਦੇ ਆ ਢੀਮਾ ਵਾਲੀ ਨੂੰ, ਤੇ ਢੀਮਾ ਵਾਲੀ ਤੋਂ ਵਾਂਦਰ ਜਟਾਣਾ, ਤੇ ਵਾਂਦਰ ਜਟਾਣੇ ਤੋਂ ਫਾਟਕ ਲੰਘ ਕੇ ਫਾਟਕਾਂ ਵਾਲੇ ਪਾਸੇ ਨੂੰ ਸਿੱਧੀ ਸੜਕ ਲੈ ਕੇ ਆਉਂਦੀ ਖਾਰੇ ਪਿੰਡ ਦੇ ਵਿੱਚ। ਖਾਰੇ ਪਿੰਡ ਦੇ ਵਿੱਚ ਵੜਦਿਆਂ ਸਾਰ ਤੁਸੀਂ ਮੁੜ ਜਾਣਾ ਵਾ ਮਿੱਤਰੋ ਡਰਾਈਵਰ ਸਾਈਡ। ਕਹਿਣ ਤੋਂ ਭਾਵ ਇਹ ਆ ਵੀ ਉਸੇ ਪਾਸੇ ਡਰਾਈਵਰ ਸਾਈਡ ਮੁੜ ਕੇ ਬਸ ਸਿੱਧੀ ਥੋੜੀ ਜਿਹੀ ਵਾਟ ਤੈਅ ਕਰੋਗੇ, ਤੁਹਾਨੂੰ ਇੱਟਾਂ ਦਾ ਚੁੜਿਆ ਮਿਲ ਜੂ ਖੜਵੰਚਾ, ਤੇ ਉਹ ਸਿੱਧਾ ਬਾਈ ਹੁਣਾਂ ਦੇ ਆਉਂਦਾ ਵਾ ਘਰੇ। ਬਾਈ ਹੁਣਾਂ ਦੇ ਕੋਲੇ ਇੱਕ ਪਹਿਲਣ ਕੱਟੀ ਵਿਕਾਊ ਆ ਮਿੱਤਰੋ, ਨਿੱਕੀ ਸਿੰਗੀ ਦੀ, ਜਮਾਂ ਦਾਣੇਦਾਰ ਸਿੰਗੀ ਆ ਨਿੱਕੀ ਮਿੱਤਰੋ। ਇੱਕ ਸਿੰਗੀ ਹੁੰਦੀ ਆ ਫੱਟੀ ਦੇ ਵਿੱਚ, ਇੱਕ ਸਿੰਗੀ ਹੁੰਦੀ ਆ ਦਾਣੇਦਾਰ ਦੇ ਵਿੱਚ, ਤੇ ਇੱਕ ਸਿੰਗੀ ਆ ਜਾਂਦੀ ਆ ਮਿੱਤਰੋ ਪਲੇਟ ਦੇ ਵਿੱਚ। ਇਹ ਤਿੰਨ ਤਰ੍ਹਾਂ ਦੀਆਂ ਸਿੰਗੀਆਂ ਚਾਰਾਂ ਤਰ੍ਹਾਂ ਦੀਆਂ ਸਿੰਗੀਆਂ ਦੇ ਵਿੱਚ ਹੁੰਦੀਆਂ, ਪਰ ਇਹ ਕੱਟੀ ਨੂੰ ਦਾਣੇਦਾਰ ਸਿੰਗੀ ਲੱਗੀ ਹੋਈ ਆ ਮਿੱਤਰੋ। ਸਾਰੀ ਜਾਣਕਾਰੀ ਲੈ ਦਿੰਦਾ ਤੁਹਾਨੂੰ, ਕੀ ਗੱਲਬਾਤ ਆ, ਕਿੰਨੇ ਦਿਨਾਂ ਦੀ ਕੱਚੀ ਆ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ 'ਚ ਸਾਰੇ?
ਠੀਕ ਹੈ ਜੀ।
ਠੀਕ ਆ। ਅੱਛਾ, ਇੱਕ ਵਾਰੀ ਆਪਣਾ ਪਹਿਲਾਂ ਤਾਂ ਨਾਮ ਤੇ ਐਡਰੈਸ ਦੱਸ ਦਈਏ, ਘਰ ਕਿਹੜੇ ਪਾਸੇ ਦੇ ਆ
ਨਾਮ ਮੇਰਾ ਜਗਤਾਰ ਸਿੰਘ ਆ, ਪਿਤਾ ਦਾ ਨਾਮ ਵਕੀਲ ਸਿੰਘ ਆ।
ਜੀ?
ਘਾਣਾ ਵਾਲਾ ਰਾਹ ਕਹਿੰਦੇ ਇਹਨੂੰ।
ਘਾਣਾ ਵਾਲਾ ਰਾਹ ਹੈ, ਠੀਕ ਆ ਬਾਈ।
ਹਾਂਜੀ। ਤੇ
ਅੱਛਾ ਵੀਰੇ, ਪਸ਼ੂ ਕਿੰਨੇ ਕੁ ਚਿਰ ਤੋਂ ਰੱਖੇ ਹੋਏ ਆ ਫਿਰ?
ਪਸ਼ੂ ਬਹੁਤ ਚਿਰ ਤੋਂ ਰੱਖੇ ਹੋਏ ਆ।
ਠੀਕ ਹੈ। ਕਿੰਨੀਆਂ ਮੱਝਾਂ ਇਸ ਟਾਈਮ ਘਰ ਦੇ ਵਿੱਚ ਅਵੇਲੇਬਲ ਆ?
ਇਸ ਟਾਈਮ ਮੇਰੇ ਕੋਲ ਨੌ ਪਸ਼ੂ ਆ,
ਦੁੱਧ ਵਾਲੀ ਆ?
ਦੋ ਕੱਟੇ ਆ, ਬਾਕੀ ਦੁੱਧ ਵਾਲੇ ਆ।
ਠੀਕ ਹੈ ਬਾਈ, ਫਿਰ ਪਾਲਣ ਦਾ ਸ਼ੌਂਕ ਆ ਹਨਾ।
ਹਾਂਜੀ
ਇਹ ਝੋਟੀ ਫਿਰ ਘਰ ਦੇ ਰਾਹ ਵਿੱਚ ਹੋਈ ਆ ਵੀਰੇ?
ਹਾਂਜੀ, ਇਹ ਘਰ ਦਾ ਰਵਾ ਹੈ। ਇਹਦੀ ਮਾਂ ਪਿਛਲੇ ਸਾਲ ਵੇਚੀ ਹੈ, ਜਿਹਦਾ ਕਿ ਉਹਦਾ ਸੱਤ ਲੀਟਰ ਪਹਿਲੇ ਸੂਏ ਦਾ ਡੰਗ ਦਾ ਰਿਕਾਰਡ ਸੀਗਾ, ਯਾਨੀ ਕਿ ਚੌਦਾਂ ਲੀਟਰ ਦਿਨ ਦਾ ਉਹ ਦੁੱਧ ਦਿੰਦੀ ਸੀ।
ਹਾਂ, ਠੀਕ ਹੈ ਬਾਈ। ਕਿੰਨਾ ਦੁੱਧ ਦੇ ਦਿੰਦੀ ਇਹਦੀ ਮਾਂ? ਦਿੰਦੀ ਸੀ, ਠੀਕ ਆ। ਅੱਛਾ, ਉਹ ਤੁਸੀਂ ਫਿਰ ਦੂਜੇ ਸੂਏ ਵੇਚਤੀ ਸੀ?
ਹਾਂਜੀ, ਦੂਜੇ ਸੂਏ ਵੇਚੀ ਸੀ।
ਠੀਕ ਆ, ਪਹਿਲੇ ਸੂਏ ਦੀ ਇਹ ਕੱਟੀ ਆ ਹੈ? ਠੀਕ ਹੈ, ਠੀਕ ਹੈ ਬਾਈ।
ਹਾਂਜੀ, ਪਹਿਲੇ ਸੂਏ ਦੀ ਕੱਟੀ ਹੈ।
ਇਹਦੇ ਕਿੰਨੇ ਦਿਨ ਬਾਕੀ ਪਏ ਆ ਇਹ ਸੂਣ ਦੇ ਵਿੱਚ ਵੀਰੇ?
ਇਹ ਬਈ ਹਫਤਾ ਖੰਡ ਲਊਗੀ ਅਜੇ।
ਹਫਤਾ ਖੰਡ ਲੈ ਜੂਗੀ।
ਹਾਂਜੀ,
ਇਹਦੀ ਮਾਂ ਵੀ ਚੰਗੀ ਸੀ, ਆਪ ਵੀ ਧੀ ਵੀ ਬਹੁਤ ਚੰਗੀ, ਕੱਦ ਕੁੱਦ ਤਾਂ ਚੰਗਾ ਕੱਟੀ ਦਾ ਯਾਰ ਹਨਾ, ਆਪਾਂ ਜੇ ਛੋਟੀ ਨਹੀਂ ਕਹਿ ਸਕਦੇ ਨਜਾਇਜ਼ ਪਾਲੀ।
ਠੀਕ ਹੈ ਜੀ।
ਹੂੰ। ਅੱਛਾ ਵੀਰੇ, ਦੰਦੋਂ ਕਿਵੇਂ ਹੋ ਗਈ ਇਹ?
ਦੰਦੋਂ ਦੋਂਦੀ ਹੈ ਜੀ ਇਹ।
ਦੋਂਦੀ ਆ। ਹਾਂ, ਦੋ ਦੇ ਦੰਦ ਚੱਕਦੀ ਆ ਕਿ ਪੂਰੇ ਕਰ ਗਈ?
ਨਹੀਂ, ਦੋਂਦੀ ਹੈ ਜੀ।
ਹਾਂ, ਦੋਂਦੀ ਆ। ਠੀਕ ਆ ਵੀਰੇ।
ਹਾਂਜੀ
ਇਹ ਦੋ ਮੰਨ ਲਾ ਢਾਈਆਂ ਕੁ ਸਾਲਾਂ ਦੇ ਵਿੱਚ ਹੈਗੀ ਆ ਹਨਾ।
ਹਾਂਜੀ, ਢਾਈਆਂ ਤੋਂ ਤਿੰਨਾਂ ਦੇ ਸਨ ਵਿੱਚ ਹੈ ਇਹ।
ਹੂੰ, ਕੱਟੀ ਥੱਲੋਂ ਥੱਲੋਂ ਵੀ ਚੰਗੀ ਆ ਬਈ, ਹਜੇ ਦਿਨ ਵੀ ਪਏ ਆ। ਦੁੱਧ ਤਾਂ ਦੇ ਦੂਗੀ ਭਾਈ ਪਹਿਲੇ ਸੂਏ ਦੇ ਵਿੱਚ ਦਸ ਗਿਆਰਾਂ ਕਿਲੋ ਹਨਾ, ਚਲੋ ਦੇਣਾ ਚਾਹੀਦਾ ਜਿਵੇਂ ਮਾਂ ਦਾ ਸਟਾਰਟਿੰਗ ਸੀਗੀ।
ਜ਼ਰੂਰ ਜ਼ਰੂਰ।
ਇਹਦੇ ਸੀਮਨ ਰਿਕਾਰਡ ਹੈਗਾ ਕੋਈ ਕਿ ਨਹੀਂ?
ਨਹੀਂ, ਸੀਮਨ ਰਿਕਾਰਡ ਹੈ ਨਹੀਂ,
ਠੀਕ ਹੈ। ਇਹਦੇ ਭਰਾਇਆ ਸਾਣ ਤੋਂ ਕ੍ਰਾਸ ਕਰਾਈ ਸੀ ਜਾਂ ਇੱਕ ਮੰਨ ਲਾ ਟੀਕਾ ਭਰਾਇਆ ਸੀਗਾ?
ਸਾਣ ਤੋਂ ਕ੍ਰਾਸ ਹੈ।
ਸਾਣ ਤੋਂ ਕ੍ਰਾਸ ਹੋਈ, ਠੀਕ ਹੈ ਬਾਈ। ਅੱਛਾ, ਇਹਦਾ ਰੇਟ ਵੀਰੇ ਕੀ ਤੈਅ ਕੀਤਾ ਕੱਟੀ ਦਾ?
ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ,
ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਵਿੱਚ ਥੋੜਾ ਬਹੁਤਾ ਲਾਡ ਪਿਆਰ।
ਥੋੜਾ ਬਹੁਤਾ ਹੋਊਗਾ।
ਠੀਕ ਆ ਬਾਈ। ਲੈ ਵੀ ਮਿੱਤਰੋ, ਹੁਣ ਵੇਖ ਲਓ ਵੀ ਤੁਸੀਂ।
ਕੱਟੀ ਸਾਂਭਣ ਦੇ ਲਈ ਵੇਖ ਲਓ ਤੁਸੀਂ ਕਿੰਨਾ ਖਰਚਾ ਆ ਜਾਂਦਾ ਬਈ। ਅੱਜ ਅੱਜ ਆ ਫੀਡ ਦੀ ਬੋਰੀ ਮੇਰੇ ਹਿਸਾਬ ਦੇ ਨਾਲ ਸਤਾਰਾਂ ਅਠਾਰਾਂ ਸੌ ਨੂੰ ਆ। ਦੁੱਧ ਵੀ ਪੀਤਾ ਇਹਨੇ, ਫੀਡ ਵੀ ਖਾਧੀ ਇਹਨੇ, ਪੱਠੇ ਵੀ ਖਾਧੇ, ਤੂੜੀ ਵੀ ਖਾਧੀ, ਫਿਰ ਹੁਣ ਜਾ ਕੇ ਇਹ ਦੁੱਧ ਵਾਲੀ ਤਿਆਰ ਹੋਈ ਹੈ ਮਿੱਤਰੋ। ਇੰਨਾ ਖਰਚਾ ਤੋਂ ਜਿਹੜਾ ਭਰਾ ਪਸ਼ੂ ਪਾਲਣ ਵਾਲਾ ਉਹ ਤਾਂ ਆਪ ਹੀ ਜਾਣਦਾ। ਪਰ ਰੇਟ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਰੱਖਿਆ ਹੋਇਆ, ਪਹਿਲਾ ਸੂਆ ਵਾ। ਦਿਨ ਕਿੰਨੀ ਤਰੀਕ ਨੂੰ ਪੂਰੇ ਦੱਸਿਆ ਸੀ ਇਹਦੇ?
ਇਹ ਲੈ ਜੂਗੀ।
ਠੀਕ ਹੈ। ਲੈ ਮਿੱਤਰੋ, ਹਜੇ ਸੱਤ ਦਿਨ ਇਹਦੇ ਬਾਕੀ ਆ। ਬਾਕੀ ਜਾਣਕਾਰੀ ਲਈ ਨੰਬਰ ਆਪਾਂ ਲੈ ਲੈਣਾ। ਵੀਰੇ, ਨੰਬਰ ਦੱਸੀ ਬਾਈ।
ਚੁਰਾਨਵੇਂ ਸੱਤ ਛਿਆਸੀ ਬਵੰਜਾ ਪੰਜ ਸੌ ਇਕਹੱਤਰ।
ਜੀ। ਇੱਕ ਵਾਰੀ ਹੋਰ ਬੋਲ ਦੀ ਵੀਰੇ।
ਚੁਰਾਨਵੇਂ ਸੱਤ ਛਿਆਸੀ ਬਵੰਜਾ ਪੰਜ ਸੌ ਇਕਹੱਤਰ।
ਜੀ। ਜੀ।
ਇੱਕ ਨੰਬਰ ਹੋਰ ਪਾ ਦਿਓ ਨਾਲ।
ਹਾਂਜੀ।
ਚੁਰਾਨਵੇਂ ਇੱਕ ਇਕਹੱਤਰ ਚੌਂਤੀ ਤਿੰਨ ਸੌ ਤਰੇਹਠ।
ਜੀ। ਇੱਕ ਵਾਰੀ ਹੋਰ ਬੋਲੋ ਜੀ।
ਚੁਰਾਨਵੇਂ ਇੱਕ ਇਕਹੱਤਰ ਚੌਂਤੀ ਤਿੰਨ ਸੌ ਤਰੇਹਠ।
ਜੀ। ਠੀਕ ਹੈ ਬਈ, ਇਹ ਨੰਬਰ ਤੇ ਤੁਸੀਂ ਜਾਣਕਾਰੀ ਬਾਈ ਨਾਲ ਸਾਰੀ ਤੈਅ ਕਰਨੀ ਆ। ਹਰ ਇੱਕ ਪੱਖ ਤੋਂ ਤਸੱਲੀ ਕਰਨਾ ਤੁਹਾਡਾ ਮੁੱਢਲਾ ਫਰਜ਼ ਹੋਊਗਾ, ਕਿਉਂਕਿ ਉਹ ਤੁਹਾਡਾ ਤਾਂ ਫਰਜ਼ ਆ ਬਾਈ, ਤੁਸੀਂ ਪੈਸੇ ਜੇਬ ਚੋਂ ਕੱਢਣੇ ਆ ਤੇ ਬਾਈਆਂ ਨੇ ਬਾਈ ਸਾਂਭ ਕੇ ਲੈਣੇ, ਇਹਨਾਂ ਨੇ ਪਾਟਿਆ ਨਹੀਂ ਲੈਣਾ, ਇਹਨਾਂ ਨੇ ਕੱਢ ਕੇ ਬਾਹਰ ਮਾਰਨਾ ਜਿਹੜਾ ਵੀ ਮਾੜਾ ਮੋਟਾ ਕਮਜ਼ੋਰ ਲੱਗਿਆ। ਤੇ ਫਿਰ ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਵੀ ਬਾਅਦ ਦੇ ਵਿੱਚ ਲਾਂਭੇ ਦੇਣ ਨਾਲੋਂ ਨਾ ਬਾਈ ਪਹਿਲਾਂ ਹੀ ਆਪਦੀ ਨਿਰਖ ਪਰਖ ਤੇ ਇੱਕ ਬਾਈ ਬਣ ਕੇ ਹੋਰ ਆ ਵੀ ਜਦੋਂ ਤੁਸੀਂ ਬਾਈਆਂ ਨਾਲ ਸੌਦਾ ਜਾਂ ਸਾਈ ਕਰਨੀ, ਉਹਦੇ ਘਰੇ ਰਾਇ ਜ਼ਰੂਰ ਕਰ ਲਿਆ ਜੇ। ਇਹ ਨਾ ਹੋਵੇ ਕਿਤੇ ਘਰੇ ਰਾਇ ਨਾ ਕੀਤੀ ਹੋਵੇ ਤੇ ਤੁਸੀਂ ਸਾਈ ਕਰ ਲਓ ਤੇ ਬਾਅਦ 'ਚ ਤੁਸੀਂ ਅਗਲੇ ਨੂੰ ਹਜ਼ਾਰ ਰੁਪਈਆ ਪਾ ਕੇ ਪਸ਼ੂ ਰੋਕ ਦਿੰਦੇ ਹੋ ਤੇ ਬਾਅਦ 'ਚ ਤੁਸੀਂ ਪੁੱਛਦੇ ਨਹੀਂ ਬਾਤ। ਇਹ ਮੈਂ ਤਾਂ ਕਹਿਣਾ ਵੀ ਬਾਈ ਸੌਦਾ ਕਰਨ ਤੋਂ ਪਹਿਲਾਂ ਇੱਕ ਤਾਂ ਬਾਈ ਰਾਇ ਜ਼ਰੂਰ ਕਰਿਆ ਕਰੋ, ਰਾਇ ਕਰੀ ਤੋਂ ਬਿਨਾਂ ਸੌਦਾ ਨਾ ਕਰਿਆ ਕਰੋ। ਬਾਅਦ 'ਚ ਐਂ ਹੁੰਦਾ ਕਹਿ ਦੇਣਾ ਉਹਨੇ ਬਾਪੂ ਨਹੀਂ ਮੰਨਦਾ ਤੇ ਬੇਬੇ ਰੁੱਸ ਗਈ, ਬੇਬੇ ਨਹੀਂ ਰੁੱਸਦੀ ਤਾਂ ਬਾਪੂ। ਸਾਰਾ ਕੁਝ ਹਰ ਇੱਕ ਪੱਖ ਤੋਂ ਤੁਸੀਂ ਦੇਖਣਾ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ ਜਾਣਕਾਰੀ। ਧੰਨਵਾਦ।